ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ tarot card reading ਲੈ ਕੇ ਆਏ ਹਾਂ। ਅੱਜ ਹੈ ਤੇਈ ਮਈ ਦੋ ਹਜ਼ਾਰ ਚੌਵੀ, ਅੱਜ ਹੈ ਪੂਰਨਮਾਸ਼ੀ, ਜਿਸ ਨੂੰ ਫੁੱਲ ਮੂਨ ਕਿਹਾ ਜਾਂਦਾ ਹੈ। ਤੇ ਅੱਜ ਦਾ ਜੋ ਫੁੱਲ ਮੂਨ ਹੈ ਤੁਹਾਡੇ ਵਾਸਤੇ ਕੀ ਕੁਝ ਨਵਾਂ ਲੈ ਕੇ ਆਇਆ ਹੈ। ਅੱਜ ਦੀ ਜੋ ਰੀਡਿੰਗ ਹੈ, ਅੱਜ ਦੀ ਪੂਰਨਮਾਸ਼ੀ ਤੋਂ ਲੈ ਕੇ ਜੋ ਨਵੀਂ ਪੂਰਨਮਾਸ਼ੀ ਅਗਲੇ ਮਹੀਨੇ ਜੋ ਪੂਰਨਮਾਸ਼ੀ ਆਏਗੀ, ਜੋ ਕਿ ਜੂਨ ਵਿੱਚ ਆਏਗੀ, ਉਸ ਟਾਈਮ ਦੇ ਦੌਰਾਨ ਅੱਜ ਦੀ ਪੂਰਨਮਾਸ਼ੀ ਤੋਂ ਲੈ ਕੇ ਅਗਲੀ ਪੂਰਨਮਾਸ਼ੀ ਦੇ ਵਿੱਚ ਤੁਹਾਡੇ ਨਾਲ ਕੀ ਕੁਝ ਹੋਣ ਵਾਲਾ ਹੈ, ਕੀ ਬਲੇਸਿੰਗਸ ਹੈ ਤੁਹਾਡੇ ਵਾਸਤੇ ਪਰਮਾਤਮਾ ਦੀ, ਕੀ ਮੈਸੇਜ ਹੈ ਜਾਂ ਤੁਹਾਡੇ ਨਾਲ ਕੀ ਕੁਝ ਹੋ ਸਕਦਾ ਹੈ, ਇਹ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੇਣ ਵਾਲੇ ਹਾਂ। ਤੁਸੀਂ ਅੱਖਾਂ ਬੰਦ ਕਰਕੇ ਇਹ ਦੋਨੋਂ ਜੋ ਮੈਂ ਪਲੇਟਸ ਲੈ ਕੇ ਆਈ ਹਾਂ, ਇਸ ਨੂੰ ਸੈਲੇਨਾਈਟ ਪਲੇਟ ਕਿਹਾ ਜਾਂਦਾ ਹੈ। ਨੰਬਰ ਇੱਕ ਤੇ ਹੈ ਸੈਲੇਨਾਈਟ ਪਲੇਟ ਵਿਦ ਹੰਸਾ ਚਾਰਮ ਤੇ ਨੰਬਰ ਦੋ ਤੇ ਹੈ selenite plate three of light charm. ਇਹਨਾਂ ਦੋਨਾਂ ਵਿੱਚੋਂ ਤੁਸੀਂ ਅੱਖਾਂ ਬੰਦ ਕਰਕੇ ਜੋ ਪਲੇਟ ਤੁਹਾਨੂੰ ਅਟਰੈਕਟ ਕਰ ਰਹੀ ਹੈ ਉਸ ਪਲੇਟ ਨੂੰ ਚੁਣ ਲੈਣਾ ਹੈ ਤੇ ਉਸ ਦੀ ਰੀਡਿੰਗ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਆਪਣੀ ਐਨਰਜੀ ਤੁਸੀਂ ਜ਼ਰੂਰ ਇਸ ਦੇ ਵਿੱਚ ਪਾਣੀ ਹੈ ਅੱਖਾਂ ਬੰਦ ਕਰਕੇ। ਤੇ ਚਲੋ ਜੀ ਸ਼ੁਰੂ ਕਰਦੇ ਹਾਂ ਜਿਨ੍ਹਾਂ ਨੇ ਨੰਬਰ ਇੱਕ ਹੰਸਾ ਚਾਰਮ ਨੂੰ ਚੁਣਿਆ ਹੈ। ਤਾਂ ਦੇਖੋ ਜੀ, ਜੀ ਨੰਬਰ ਇੱਕ ਦਾ ਜਿਨ੍ਹਾਂ ਨੇ ਆਪਸ਼ਨ ਚੁਣਿਆ ਹੈ ਤਾਂ ਉਹਨਾਂ ਵਾਸਤੇ ਕਾਰਡਸ ਤੋਂ ਪਹਿਲੇ ਤਿੰਨ ਕਾਰਡਸ ਆਏ ਹਨ, ਉਹ ਇਹ ਦਿਖਾ ਰਹੇ ਹਨ ਕਿ ਤੁਸੀਂ ਆਪਣੇ ਆਪ ਨੂੰ ਕਾਫੀ ਜ਼ਿਆਦਾ ਹੀਲ ਕਰ ਲਿੱਤਾ ਹੈ, ਜੋ ਕਿ ਮੈਂ ਪਿਛਲੀ ਰੀਡਿੰਗ ਤੇ ਤੁਹਾਨੂੰ ਕਿਹਾ ਸੀ ਕਿ ਤੁਹਾਨੂੰ ਆਪਣੇ ਆਪ ਨੂੰ ਹੀਲ ਕਰਨਾ ਜ਼ਰੂਰੀ ਹੈ। ਆਪਣੀਆਂ ਖੁਸ਼ੀਆਂ ਤੁਸੀਂ ਦੂਸਰਿਆਂ ਦੇ ਵਿੱਚ ਲੱਭ ਰਹੇ ਹੋ ਤਾਂ ਆਪਣੇ ਆਪ ਨੂੰ ਪਿਆਰ ਕਰੋ, ਸੈਲਫ ਲਵਰ ਤੁਸੀਂ ਬਣੋ। ਤਾਂ ਉਸ ਇਹ ਦਿਖਾਈ ਦੇ ਰਿਹਾ ਹੈ ਕਿ ਕਾਫੀ ਹੱਦ ਤੱਕ ਤੁਸੀਂ ਇਹ ਕੰਮ ਕੰਪਲੀਟ ਕਰ ਦਿੱਤਾ ਹੈ, ਪਰ ਹਾਲੇ ਵੀ ਲਿਟਲ ਬਿਟ ਜੋ ਕਿ ਤੁਹਾਡੇ ਡ੍ਰੀਮ ਹਨ ਨਾ ਕਿ ਮੈਂ ਬਹੁਤ ਵੱਡਾ ਆਦਮੀ ਬਣਨਾ ਹੈ, ਮੈਂ ਬੜਾ ਅੱਗੇ ਜਾਣਾ ਹੈ, ਤਾਂ ਹੁਣ ਉਹਦੇ ਉੱਤੇ ਤੁਹਾਡਾ ਫੋਕਸ ਆਇਆ ਹੈ। ਪਹਿਲੇ ਕੀ ਸੀ, ਤੁਹਾਡਾ ਧਿਆਨ ਭਟਕਿਆ ਹੋਇਆ ਸੀ, ਹੁਣ ਤੁਸੀਂ ਉਸ ਧਿਆਨ ਨੂੰ ਕਾਫੀ ਹੱਦ ਤੱਕ ਠੀਕ ਕਰ ਲਿੱਤਾ ਹੈ, ਆਪਣੇ ਆਪ ਨੂੰ ਹੀਲ ਕਰ ਲਿੱਤਾ ਹੈ ਤੇ ਹੁਣ ਤੁਹਾਡਾ ਪੂਰਾ ਫੋਕਸ ਆਪਣੇ ਕਰੀਅਰ ਦੇ ਉੱਤੇ ਹੈ ਕਿ ਮੈਂ ਹੁਣ ਇਹ ਕੰਮ ਕਰਨਾ ਹੈ ਤੇ ਅੱਗੇ ਵਧਣਾ ਹੈ। ਇੱਥੇ ਨਾ ਇਹ ਲੋਕਾਂ ਤੁਹਾਡੇ ਲੋਕਾਂ ਨਾਲ ਇਹ ਵੀ ਦਿਖ ਰਿਹਾ ਕਿ ਜਦੋਂ ਵੀ ਤੁਸੀਂ ਕੁਝ ਥੋੜਾ ਜਿਹਾ ਅੱਗੇ ਵਧਦੇ ਹੋ ਕੁਝ ਕੰਮ ਕਰਨ ਵਿੱਚ, ਤਾਂ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਕੰਮ ਤੁਹਾਡਾ ਰੁਕ ਗਿਆ ਹੈ ਨਾ, ਕਿਸੇ ਦੀ ਨਜ਼ਰ ਲੱਗ ਗਈ ਜਾਂ ਕੋਈ ਨਾ ਕੋਈ ਰੁਕਾਵਟ ਆ ਗਈ, ਕਿਸੇ ਵੀ ਤਰ੍ਹਾਂ ਦੀ ਰੁਕਾਵਟ ਆ ਜਾਂਦੀ ਹੈ, ਕੋਈ ਵੀ ਵਿਘਨ ਪੈ ਜਾਂਦਾ ਹੈ, ਤਾਂ ਇਹ ਵਾਲਾ ਪੈਟਰਨ ਨਾ ਤੁਹਾਡੀ ਲਾਈਫ ਦੇ ਉੱਤੇ ਹਾਲੇ ਵੀ ਚੱਲ ਰਿਹਾ ਹੈ। ਤਾਂ ਦੇਖੋ ਇੱਥੇ ਤੁਹਾਡੇ ਵਾਸਤੇ ਕੀ ਮੈਸੇਜ ਆਇਆ ਹੈ ਕਿ ਜਦੋਂ ਤੁਸੀਂ ਕੋਈ ਵੀ ਆਪਣਾ ਕੰਮ ਸ਼ੁਰੂ ਕਰ ਰਹੇ ਹੋ, ਸਪੈਸ਼ਲੀ ਕਰੀਅਰ ਦੇ ਮਾਮਲੇ ਵਿੱਚ, ਤੁਹਾਡਾ ਕੀ ਗੋਲ ਹੈ, ਤੁਹਾਡਾ ਕੀ ਡ੍ਰੀਮ ਹੈ, ਉਹ ਤੁਸੀਂ ਕਿਸੇ ਦੇ ਸਾਹਮਣੇ ਨਾ ਰਿਵੀਲ ਨਾ ਕਰੋ। ਕਿਸ ਨੂੰ ਆਪਣੀ ਆਪਣੀ ਮਨ ਦੀ ਗੱਲ ਦੱਸਣੀ ਹੈ ਜਾਂ ਨਹੀਂ ਦੱਸਣੀ ਹੈ, ਤੁਸੀਂ ਚੂਜ਼ੀ ਹੋਣਾ ਹੈ ਕਿ ਹੋ ਸਕਦਾ ਹੈ ਤੁਸੀਂ ਜਿਸ ਨੂੰ ਦੱਸ ਰਹੇ ਹੋ ਤਾਂ ਉਹੀ ਤੁਹਾਡਾ ਮੇਬੀ ਹੋ ਸਕਦਾ ਹੈ ਕਿ ਅੰਦਰੋਂ ਤੁਹਾਡਾ ਦੁਸ਼ਮਣ ਹੀ ਨਿਕਲਦਾ ਹੋਵੇ, ਹੈ ਨਾ, ਜਿਸ ਦੇ ਨਾਲ ਕੀ ਹੈ ਨਜ਼ਰ ਲੱਗਣ ਦਾ ਇਹਦੇ ਵਿੱਚ ਮੈਸੇਜ ਆ ਰਿਹਾ ਹੈ। ਤਾਂ ਹੋ ਸਕੇ ਤਾਂ ਕੁਝ ਵੀ ਤੁਸੀਂ manifest ਕਰਦੇ ਹੋ, ਉਪਾਅ ਕਰਦੇ ਹੋ, ਤਾਂ ਕਿਸੇ ਨੂੰ ਵੀ ਫਿਲਹਾਲ ਕੁਝ ਨਾ ਦੱਸੋ, ਕਿਉਂਕਿ ਜਿਹੜੀ ਇਹ ਫੁੱਲ ਮੂਨ ਦੀ ਪੂਰਨਮਾਸ਼ੀ ਵਿੱਚ ਜੋ ਫੁੱਲ ਮੂਨ ਆਂਦਾ ਹੈ, ਉਹਦੀ ਹਾਈ ਐਨਰਜੀ ਤੁਹਾਨੂੰ ਮਿਲਣ ਵਾਲੀ ਹੈ, ਜਿਸ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਆਉਣ ਵਾਲੀ ਅਗਲੀ ਪੂਰਨਮਾਸ਼ੀ ਤੱਕ ਬਹੁਤ ਹਾਈ ਐਨਰਜੈਟਿਕ ਰਹਿਣ ਵਾਲੇ ਹੋ ਆਪਣੇ ਗੋਲ ਨੂੰ ਪੂਰਾ ਕਰਨ ਦੇ ਲਈ। ਤੇ ਪਰ ਕਦੀ ਕਦੀ ਤੁਹਾਨੂੰ ਵਿੱਚ ਇਹ ਵੀ ਲੱਗੇਗਾ ਕਿ ਨਹੀਂ, ਹੁਣ ਮੇਰੇ ਕੋਲ ਕੰਮ ਨਹੀਂ ਹੋ ਰਿਹਾ ਹੈ, ਥੋੜਾ ਆਪਣੇ ਆਪ ਨੂੰ ਤੁਸੀਂ ਡਾਊਨ ਫੀਲ ਵੀ ਕਰੋਗੇ। ਤਾਂ ਇਸ ਤਰ੍ਹਾਂ ਦੀ ਮਿਕਸ ਮਿਲੀ ਜੁਲੀ ਐਨਰਜੀਜ਼ ਤੁਹਾਡੀ ਇਹ ਰਹਿਣ ਵਾਲੀ ਹੈ ਜੂਨ ਆਉਣ ਵਾਲੀ ਅਗਲੀ ਪੂਰਨਮਾਸ਼ੀ ਤੱਕ। ਇੱਥੇ ਨਾ ਕੁਝ ਤੁਹਾਨੂੰ ਪ੍ਰੋਬਲਮਸ ਆਉਣਗੀਆਂ, ਹੋ ਸਕਦਾ ਹੈ ਕੁਝ ਪਰੇਸ਼ਾਨੀ ਆਏ, ਤਾਂ ਤੁਸੀਂ ਕੀ ਕਰਨਾ ਹੈ? ਇਹਦਾ ਮੈਸੇਜ ਤੁਹਾਡੇ ਵਾਸਤੇ ਕੀ ਹੈ ਕਿ ਦੇਖੋ, ਜਿੱਥੇ ਪ੍ਰੋਬਲਮਸ ਆਉਂਦੀਆਂ ਹਨ, ਠੀਕ ਹੈ, ਜਿੱਥੇ ਪ੍ਰੋਬਲਮਸ ਹੈ ਉੱਥੇ ਸੋਲੂਸ਼ਨ ਵੀ ਹੈ। ਤਾਂ ਤੁਸੀਂ ਕੀ ਕਰਨਾ ਹੈ? ਇੱਕ ਕਮਰੇ ਵਿੱਚ ਚਲੇ ਜਾਓ, ਇਕਾਂਤ ਵਿੱਚ ਬੈਠੋ, ਪਰਮਾਤਮਾ ਨਾਲ ਆਪਣਾ ਕਨੈਕਸ਼ਨ ਕਰੋ, ਉਹਨਾਂ ਨਾਲ ਗੱਲ ਕਰੋ, ਤਾਂ ਤੁਹਾਨੂੰ ਇੱਕ ਲਾਈਟ ਆਏਗੀ, ਤੁਹਾਡੇ ਅੰਦਰ ਇੱਕ ਸੋਲੂਸ਼ਨ ਆਏਗਾ ਜੋ ਤੁਹਾਡੀ ਆਵਾਜ਼ ਅੰਦਰੋਂ ਬੋਲੇਗੀ, ਠੀਕ ਹੈ। ਜੋ ਤੁਹਾਡੇ ਅੰਦਰੋਂ ਜੋ ਆਵਾਜ਼ ਨਿਕਲੇਗੀ ਨਾ ਆਪਣੀ ਪ੍ਰੋਬਲਮ ਨੂੰ ਠੀਕ ਕਰਨ ਵਾਸਤੇ, ਉਹ ਤੁਸੀਂ ਮੰਨਣੀ ਹੈ, ਠੀਕ ਹੈ, ਦੂਸਰਿਆਂ ਦੀ ਨਹੀਂ, ਆਪਣੀ ਮੰਨਣੀ ਹੈ, ਜੋ ਤੁਹਾਨੂੰ ਪਰਮਾਤਮਾ ਅੰਦਰੋਂ ਦੀ ਪਰਮਾਤਮਾ ਦਿੰਦੇ, ਦੇਖੋ ਪ੍ਰੋਬਲਮ ਦਿੰਦੇ ਹੈ ਤਾਂ ਉਸ ਦੇ ਸੋਲੂਸ਼ਨ ਵਾਸਤੇ ਤੁਹਾਨੂੰ ਅੰਦਰ ਇੰਟਿਊਸ਼ਨ ਵੀ ਆਂਦਾ ਹੈ ਕਿ ਹਾਂ, ਇਹ ਗੱਲ ਮੇਰੇ ਵਾਸਤੇ ਠੀਕ ਹੈ, ਇਸ ਤਰ੍ਹਾਂ ਮੈਂ ਕਰਾਂਗੀ ਜਾਂ ਕਰਾਂਗਾ ਤਾਂ ਇਹ ਮੇਰੇ ਨਾਲ ਠੀਕ ਹੋ ਜਾਏਗਾ। ਇਹ ਤੁਸੀਂ ਕਰਨਾ ਹੈ। ਕਹਿਣ ਦਾ ਮਤਲਬ ਹੈ ਕਿ ਤੁਸੀਂ ਐਸੀਆਂ ਚੀਜ਼ਾਂ ਦੇ ਉਹਦੇ ਵਿੱਚ ਸੰਪਰਕ ਵਿੱਚ ਰਹਿਣਾ ਹੈ ਜੋ ਕਿ ਪੋਜ਼ਿਟਿਵ ਹੋਣ। ਫੋਰ ਐਗਜ਼ਾਮਪਲ, ਜਿਸ ਤਰ੍ਹਾਂ ਕਿ ਸਮਝ ਲਓ ਤੁਸੀਂ ਆਫਿਸ ਜਾ ਰਹੇ ਹੋ ਤਾਂ ਰਸਤੇ ਵਿੱਚ ਕੋਈ ਮੰਦਿਰ ਆਇਆ ਹੈ, ਕੋਈ ਗੁਰਦੁਆਰਾ ਆਇਆ ਹੈ, ਤਾਂ ਤੁਹਾਨੂੰ ਉੱਥੇ ਮੱਥਾ ਟੇਕ ਕੇ ਜਾਓ, ਪੰਜ ਮਿੰਟ ਉੱਥੇ ਬੈਠੋ, ਫਿਰ ਤੁਸੀਂ ਆਫਿਸ ਜਾਓ, ਤਾਂ ਆਉਣ ਵਾਲੀਆਂ ਜਿਹੜੀਆਂ ਪ੍ਰੋਬਲਮਸ ਹੈ ਨਾ, ਉਹ ਆਪਣੇ ਆਪ ਠੀਕ ਹੋ ਜਾਣਗੀਆਂ। ਤੇ ਕੁਝ ਲੋਕ ਨਾ ਤੁਹਾਡੇ ਅਗੇਂਸਟ ਹੋ ਰਹੇ ਹੈ, ਇਹ ਵੀ ਇੱਥੇ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੀ ਅਗਲੀ ਪੂਰਨਮਾਸ਼ੀ, ਯਾਨੀ ਕਿ ਇੱਕ ਮਹੀਨੇ ਦਾ ਟਾਈਮ ਹੈ ਨਾ, ਇੱਕ ਮਹੀਨੇ ਦੇ ਅੰਦਰ ਕੁਝ ਲੋਕ ਤੁਹਾਡੀ ਪਿੱਠ ਪਿੱਛੇ ਤੁਹਾਡੇ ਚੁਗਲੀਆਂ ਕਰਨ ਵਾਲੇ ਹਨ ਜਾਂ ਕਰ ਰਹੇ ਹਨ, ਇਸ ਟਾਈਮ ਤੇ ਉਹ ਹੋ ਗਏ ਹਨ ਤੁਹਾਡੇ ਅਗੇਂਸਟ, ਤਾਂ ਤੁਸੀਂ ਥੋੜਾ ਜਿਹਾ ਅਵੇਅਰਨੈਸ ਰੱਖਣੀ ਹੈ, ਤੁਸੀਂ ਧਿਆਨ ਰੱਖਣਾ ਹੈ, ਇਹ ਵੀ ਇੱਥੇ ਕਿਹਾ ਜਾ ਰਿਹਾ ਹੈ। ਤੇ ਇਹਨਾਂ ਦਿਨਾਂ ਦੇ ਵਿੱਚ ਆਪਸ਼ਨ ਵਨ ਵਾਲਿਆਂ ਨੂੰ angel number double two triple two two zero two two one two, ਇਹ ਚਾਰ ਨੰਬਰ ਤੁਹਾਨੂੰ ਬਹੁਤ ਜ਼ਿਆਦਾ ਦਿਖ ਸਕਦੇ ਹਨ। ਤੇ ਇਹਨਾਂ ਦਾ ਕੀ ਮਤਲਬ ਹੈ, ਇਹਦੇ ਬਾਰੇ ਮੈਂ ਤੁਹਾਨੂੰ ਵੀਡੀਓ ਪਾਈ ਹੋਈ ਹੈ, ਤਾਂ ਤੁਸੀਂ ਇਸ ਬਾਰੇ ਧਿਆਨ ਰੱਖਣਾ ਹੈ। ਤੁਸੀਂ ਜੋ ਸੋਚਿਆ ਹੈ, ਜੋ ਵਿਸ਼ਿਜ਼ ਹੈ ਤੁਹਾਡੀਆਂ, ਜੋ ਇੱਛਾਵਾਂ ਹਨ, ਉਹ ਜ਼ਰੂਰ ਪੂਰੀਆਂ ਹੋਣਗੀਆਂ। ਇਹ ਤੁਹਾਡੇ ਵਾਸਤੇ ਮੈਸੇਜ ਹੈ। ਇਸ ਤਰ੍ਹਾਂ ਦੇ ਕਾਰਡਸ ਆ ਰਹੇ ਹਨ। ਇੱਛਾਵਾਂ ਜ਼ਰੂਰ ਪੂਰੀਆਂ ਹੋਣਗੀਆਂ, ਪਰ ਰਸਤੇ ਸ਼ਾਇਦ ਤੁਸੀਂ ਬਦਲ ਸਕਦੇ ਹੋ, ਠੀਕ ਹੈ, ਉਸ ਦੇ ਵਿੱਚ ਚੇਂਜਸ ਹੋ ਸਕਦਾ ਹੈ, ਪਲੱਸ ਟਾਈਮ ਦੇ ਵਿੱਚ ਥੋੜਾ ਚੇਂਜ ਹੋ ਸਕਦਾ ਹੈ, ਪਰ ਇੱਛਾਵਾਂ ਤੁਹਾਡੀਆਂ ਜ਼ਰੂਰ ਪੂਰੀਆਂ ਹੋਣ ਵਾਲੀਆਂ ਹਨ। ਇੱਥੇ ਨਾ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦੇਵਾਂ, ਤੁਸੀਂ ਨਾ ਤੁਹਾਡੀ ਕੋਈ ਇੱਕ ਵੀਕਨੈਸ ਹੈ, ਕਮਜ਼ੋਰੀ ਹੈ, ਜਿਸ ਨੂੰ ਤੁਸੀਂ ਕਿਸੇ ਬੰਦੇ ਨੂੰ, ਕਿਸੇ ਆਪਣੀ ਟਰਸਟ ਕਰਕੇ ਕਿਸੇ ਨੂੰ ਦੱਸਿਆ ਹੈ, ਤਾਂ ਉਹ ਬੰਦਾ ਤੁਹਾਡੀ ਵੀਕਨੈਸ ਦਾ ਫਾਇਦਾ ਉਠਾ ਕੇ ਕੁਝ ਐਸਾ ਡਰਾਮਾ ਕ੍ਰੀਏਟ ਕਰਨ ਵਾਲਾ ਹੈ, ਮਤਲਬ ਕੁਝ ਨਾ ਕੁਝ ਐਸਾ ਸੀਨ ਬਣਨ ਵਾਲਾ ਹੈ ਇੱਕ ਇਸ ਮਹੀਨੇ ਦੇ ਅੰਦਰ। ਦੇਖੋ, ਮੈਂ ਕੋਈ ਤੁਹਾਨੂੰ ਡਰਾ ਨਹੀਂ ਰਹੀ ਹਾਂ, ਕੋਈ ਮੈਂ ਤੁਹਾਨੂੰ ਨੈਗੇਟਿਵ ਨਹੀਂ ਕਰ ਰਹੀ ਹਾਂ, ਪਰ ਇੱਥੇ ਐਂਜਲ ਇਹ ਸੰਦੇਸ਼ ਦੇ ਰਹੇ ਹਨ ਕਿ ਮੈਸੇਜ ਦੇ ਰਹੇ ਹਨ ਕਿ ਤੁਸੀਂ ਬੀ ਰੈਡੀ, ਬੀ ਪ੍ਰਿਪੇਅਰ, ਤਿਆਰ ਰਹੋ ਇਸ ਚੀਜ਼ ਵਾਸਤੇ, ਠੀਕ ਹੈ ਨਾ? ਕਈ ਵਾਰੀ ਕੋਈ ਸਾਨੂੰ ਅਚਾਨਕ ਕੋਈ ਚੀਜ਼ ਹੋ ਜਾਂਦੀ ਹੈ ਤਾਂ ਸਾਨੂੰ ਉਹਦਾ ਸਦਮਾ ਜਿਹੜਾ ਲੱਗਦਾ ਹੈ, ਪਰ ਕਈ ਚੀਜ਼ ਐਸੀ ਹੁੰਦੀ ਜਿਹਦੇ ਵਾਸਤੇ ਪਹਿਲੇ ਹੀ ਅਸੀਂ ਪ੍ਰਿਪੇਅਰ ਹੁੰਦੇ ਹਾਂ ਤਾਂ ਸਾਨੂੰ ਇੰਨਾ ਸਦਮਾ ਨਹੀਂ ਲੱਗਦਾ ਹੈ, ਹੈ ਨਾ? ਅਸੀਂ ਕਹਿੰਦੇ ਹਾਂ, ਹਾਂ, ਪਤਾ ਹੀ ਸੀ ਇਹ ਹੋਣ ਵਾਲਾ ਹੈ। ਤਾਂ ਇਸ ਕਰਕੇ ਇਹ ਐਂਜਲ ਜੋ ਮੈਂ ਤੁਹਾਨੂੰ ਕਿਹਾ triple two angel number double two two one two two zero two ਆਉਣ ਵਾਲੇ ਹਨ, ਤਾਂ ਉਹ ਇਹੀ ਸੰਦੇਸ਼ ਤੁਹਾਨੂੰ ਦੇ ਰਹੇ ਹਨ, ਕਿਉਂਕਿ ਐਂਜਲਸ ਇਹ ਵੀ ਤੁਹਾਨੂੰ ਕਹਿ ਰਹੇ ਹਨ ਕਿ ਇਸ ਦਾ ਤੁਸੀਂ ਪਰਵਾਹ ਨਹੀਂ ਕਰਨੀ ਹੈ, ਇਹ ਸਭ ਚੱਲਦਾ ਰਹਿੰਦਾ ਹੈ, ਇਹ ਜੀਵਨ ਦਾ ਇੱਕ ਹਿੱਸਾ ਹੈ, ਠੀਕ ਹੈ ਨਾ? ਹੋ ਸਕਦਾ ਹੈ ਬਾਹਰ ਜੋ ਤੁਸੀਂ ਜਾਂਦੇ ਹੋ ਬਾਹਰ ਆਪਣਾ ਕੰਮ ਕਰਨ ਵਾਸਤੇ, ਉੱਥੇ ਕਾਫੀ ਸਾਰੇ ਹਰਡਲਸ ਹੋਣ, ਪਰੇਸ਼ਾਨੀਆਂ ਹੋਣ, ਤੇ ਜਦੋਂ ਤੁਸੀਂ ਘਰ ਆਣਾ ਹੈ ਤਾਂ ਉਹਨਾਂ ਸਭ ਚੀਜ਼ਾਂ ਨੂੰ ਬਾਹਰ ਛੱਡ ਕੇ ਆਣਾ ਹੈ। ਘਰ ਇੱਕਦਮ ਤੁਸੀਂ ਰਿਲੈਕਸ ਜ਼ੋਨ ਵਿੱਚ ਰਹਿਣਾ ਹੈ, ਸਭ ਚੀਜ਼ਾਂ ਨੂੰ ਭੁਲਾ ਕੇ ਤੁਸੀਂ ਕੀ ਕਰਨਾ ਹੈ, ਆਪਣੇ ਧਾਰਮਿਕ ਕੰਮਾਂ ਵਿੱਚ ਧਿਆਨ ਦਿਓ, ਮੈਡੀਟੇਸ਼ਨ ਕਰੋ, ਹੈ ਨਾ? ਆਪਣੇ ਆਪਣੇ ਆਪ ਨੂੰ ਹੀਲ ਕਰਨਾ ਹੈ, ਕਿਉਂਕਿ ਇੱਥੇ ਕਿਹਾ ਜਾ ਰਿਹਾ ਹੈ ਇੱਥੇ ਕੁਝ ਚੀਜ਼ ਦਾ ਨਾ ਐਂਡ ਹੋਣ ਵਾਲਾ ਹੈ, ਬਸ ਐਂਡ ਤੇ ਕਹਿੰਦੇ ਹੈ ਨਾ ਕਿ ਖਤਮ ਹੋਣ ਦੀ ਕਗਾਰ ਤੇ ਉਹ ਚੀਜ਼ ਖੜੀ ਹੈ। ਹੁਣ ਉਹ ਚੀਜ਼ ਕੋਈ ਤੁਹਾਡਾ ਰਿਸ਼ਤਾ ਵੀ ਹੋ ਸਕਦਾ ਹੈ ਜਾਂ ਤੁਹਾਡੀ ਕੋਈ ਪਰੇਸ਼ਾਨੀ ਵੀ ਹੋ ਸਕਦੀ ਹੈ ਜੋ ਖਤਮ ਹੋਣ ਦੀ ਕਗਾਰ ਤੇ ਖੜੀ ਹੈ, ਜਾਂ ਫਿਰ ਕੋਈ ਬਹਿਸਬਾਜ਼ੀ ਜੋ ਕਾਫੀ ਤੁਹਾਡੀ ਰਿਸ਼ਤੇ ਦਾ ਰਿਸ਼ਤੇ ਵਿੱਚ ਕੋਈ ਚੱਲ ਰਹੀ ਹੋਵੇ, ਕੋਈ ਵਾਦ ਵਿਵਾਦ ਚੱਲ ਰਿਹਾ ਹੋਵੇ, ਕੋਈ ਪ੍ਰਾਪਰਟੀ ਦਾ ਵਾਦ ਵਿਵਾਦ ਚੱਲ ਰਿਹਾ ਹੋਵੇ, ਕਿਸੇ ਵੀ ਚੀਜ਼ ਦੀ ਕੋਈ ਐਸੀ ਚੀਜ਼ ਹੈ ਜਿਸ ਦਾ ਐਂਡ ਹੋਣ ਵਾਲਾ ਹੈ ਇਸ ਮਹੀਨੇ ਦੇ ਅੰਦਰ, ਠੀਕ ਹੈ? ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਕੁਝ ਵੀ ਹੋ ਸਕਦਾ ਹੈ, ਰਿਸ਼ਤਾ ਹੋ ਸਕਦਾ ਹੈ, ਪਰੇਸ਼ਾਨੀ ਹੋ ਸਕਦੀ ਹੈ, ਪ੍ਰਾਪਰਟੀ ਦਾ ਵਾਦ ਵਿਵਾਦ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ। ਲਾਸਟ ਵਿੱਚ ਇਹ ਜਿਹੜੇ ਕਾਰਡ ਨਿਕਲੇ ਹਨ ਉਹ ਦੱਸ ਰਹੇ ਹਨ, ਉਹ ਤੁਹਾਨੂੰ ਇਹ ਕਹਿ ਰਹੇ ਹਨ ਕਿ ਕੁਝ ਤੁਹਾਡੀ ਪਲੈਨਿੰਗ ਜੋ ਹੈ ਫੇਲ ਹੋ ਗਈ ਹੈ, ਤਾਂ ਤੁਹਾਨੂੰ ਥੋੜੇ ਰਸਤੇ ਬਦਲਨੇ ਪੈਣਗੇ, ਠੀਕ ਹੈ? ਕੁਝ ਤੁਹਾਨੂੰ ਐਡਜਸਟ ਕਰਨਾ ਪਏਗਾ। ਇਹ ਮੈਸੇਜ ਦੇ ਰਹੇ ਹਨ ਕਿ ਬਸ ਬਸ ਕੁਝ ਹੀ ਟਾਈਮ ਦੀ ਗੱਲ ਹੈ, ਜਿੱਥੇ ਤੁਸੀਂ ਇੰਨਾ ਸਬਰ ਕੀਤਾ ਹੈ ਤਾਂ ਕੁਝ ਹੀ ਟਾਈਮ ਦੀ ਗੱਲ ਹੈ, ਇਹ ਐਡਜਸਟ ਕਰ ਲਓ, ਫਿਰ ਉਸ ਤੋਂ ਬਾਅਦ ਸਭ ਕੁਝ ਠੀਕ ਹੋ ਜਾਏਗਾ। ਇਸ ਦੇ ਨਾਲ ਨਾਲ ਤੁਸੀਂ ਕੁਝ ਇਸ ਮਹੀਨੇ ਦੇ ਅੰਦਰ ਅੰਦਰ ਕੁਝ ਵੱਡੇ ਫੈਸਲੇ ਲੈਣ ਵਾਲੇ ਹੋ, ਪਰ ਇੱਥੇ ਐਂਜਲਸ ਇਹ ਕਹਿ ਰਹੇ ਹਨ ਕਿ ਜਲਦਬਾਜ਼ੀ ਵਿੱਚ ਕੋਈ ਫੈਸਲਾ ਫੈਸਲਾ ਨਾ ਲੈਣਾ। ਕਿਸੇ ਚੀਜ਼ ਦੇ ਬਾਰੇ ਵਿੱਚ ਤੁਸੀਂ ਅਗਰ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲੀ ਹੈ ਤਾਂ ਉਸ ਦੇ ਬਾਰੇ ਵਿੱਚ ਹੋਰ ਥੋੜੀ ਜੀ ਗੈਟ ਮੋਰ ਇਨਫੋਰਮੇਸ਼ਨ, ਹੋਰ ਇਨਫੋਰਮੇਸ਼ਨ ਕੱਢੋ ਤੇ ਕੋਈ ਵੀ ਫੈਸਲਾ ਜਲਦਬਾਜ਼ੀ ਵਿੱਚ ਨਾ ਲਵੋ।
ਸੋ ਐਸੀ ਰੀਡਿੰਗ ਜਿਨ੍ਹਾਂ ਨੇ ਆਪਸ਼ਨ ਫਰਸਟ ਚੂਜ਼ ਕੀਤਾ ਸੀ, ਨੰਬਰ ਇੱਕ ਚੂਜ਼ ਕੀਤਾ ਸੀ, ਤਾਂ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਮੇਰੀ ਰੀਡਿੰਗ? ਆਪਣਾ ਫੀਡਬੈਕ ਕਮੈਂਟ ਵਿੱਚ ਜ਼ਰੂਰ ਦੇਣਾ ਹੈ। ਇਸ ਦੇ ਨਾਲ ਨਾਲ ਤੁਸੀਂ ਕੀ ਲੈਟ ਗੋ ਕਰਨ ਵਾਲੇ ਹੋ, ਕੀ ਰਿਮੂਵ ਕਰਨੇ ਵਾਲੇ ਹੋ ਫੁੱਲ ਮੂਨ ਵਿੱਚ, ਕੀ ਤੁਸੀਂ ਸੋਚਿਆ ਹੈ, ਉਸ ਦਾ ਕਮੈਂਟ ਵੀ ਤੁਸੀਂ ਜ਼ਰੂਰ ਕਰਨਾ ਹੈ, ਆਪਣੀ ਐਨਰਜੀ ਜ਼ਰੂਰ ਪਾਣੀ ਹੈ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਜਿਨ੍ਹਾਂ ਨੇ ਆਪਸ਼ਨ ਦੋ, ਨੰਬਰ ਦੋ ਚੂਜ਼ ਕੀਤਾ ਹੈ, ਥ੍ਰੀ ਆਫ ਲਾਈਟ ਚਾਰ ਤੇ ਨੰਬਰ ਦੋ। ਦੇਖੋ ਜੀ, ਤੁਹਾਡੇ ਵਾਸਤੇ ਕਾਰਡਸ ਇੱਥੇ ਜਿਹੜੇ ਨਿਕਲ ਰਹੇ ਹਨ ਨਾ, ਸਟੇਬਿਲਿਟੀ ਦੇ ਨਿਕਲ ਰਹੇ ਹਨ। ਤੁਹਾਨੂੰ ਸਟੇਬਿਲਿਟੀ ਆਪਣੀ ਲਾਈਫ ਦੇ ਉੱਤੇ, ਆਪਣੀ ਲਾਈਫ ਵਿੱਚ ਸਟੇਬਿਲਿਟੀ ਦੇ ਉੱਪਰ ਫੋਕਸ ਕਰਨਾ ਹੈ। ਹੁਣ ਉਹ ਭਾਵੇਂ ਗੱਲ ਲਵ ਦੀ ਹੋਵੇ, ਲਵ ਰਿਲੇਸ਼ਨਸ਼ਿਪ ਦੀ ਹੋਵੇ ਜਾਂ ਕਰੀਅਰ ਦੀ ਹੋਵੇ, ਤੁਸੀਂ ਨਾ ਹਰ ਚੀਜ਼ ਵਿੱਚ ਬੜੀ ਮਿਹਨਤ ਕੀਤੀ ਹੈ। ਤੁਸੀਂ ਕਰੀਅਰ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ, ਰਿਸ਼ਤੇ ਨੂੰ ਰਿਸ਼ਤੇ ਵਿੱਚ ਤੁਸੀਂ ਬਹੁਤ ਟਾਈਮ ਦਿੱਤਾ ਹੈ, ਬਹੁਤ ਐਨਰਜੀ ਦਿੱਤੀ ਹੈ, ਬਹੁਤ ਮਿਹਨਤ ਕੀਤੀ ਹੈ। ਭਾਵੇਂ ਲਵ ਰਿਲੇਸ਼ਨਸ਼ਿਪ ਦੀ ਗੱਲ ਹੋਵੇ, ਭਾਵੇਂ ਕਰੀਅਰ ਦੀ ਗੱਲ ਹੋਵੇ ਜਾਂ ਫਿਰ ਫੈਮਿਲੀ ਦੀ ਗੱਲ ਹੋਵੇ, ਫੈਮਿਲੀ ਨੂੰ ਇੱਕੋ ਨਾਲ ਰੱਖਣਾ ਜਾਂ ਫਿਰ ਕਿਸੇ ਦੀ ਮਦਦ ਕਰਨਾ, ਸਭ ਕੁਝ। ਪਰ ਹੁਣ ਪਤਾ ਕੀ ਹੈ ਕਿ ਤੁਸੀਂ ਜੋ ਕੁਝ ਕੀਤਾ ਹੈ ਨਾ, ਤੁਹਾਨੂੰ ਉਸ ਦਾ ਆਊਟਕਮ ਚਾਹੀਦਾ ਹੈ, ਤੁਹਾਨੂੰ ਉਸ ਦੇ ਰਿਜ਼ਲਟ ਚਾਹੀਦੇ ਹੈ ਕਿ ਜੋ ਮੈਂ ਕੁਝ ਕੀਤਾ ਹੈ। ਕਿਉਂਕਿ ਇਸ ਵੇਲੇ ਤੁਹਾਡੇ ਦਿਮਾਗ ਵਿੱਚ ਬਹੁਤ ਕੁਝ ਚੱਲ ਰਿਹਾ ਹੈ ਦਿਮਾਗ ਵਿੱਚ ਕਿ ਮੈਂ ਇਹ ਕਰਨਾ ਹੈ ਜਾਂ ਮੈਂ ਇਹ ਕਰਾਂਗਾ ਜਾਂ ਕਰਾਂਗੀ, ਮੈਂ ਲਾਈਫ ਵਿੱਚ ਇਸ ਤਰ੍ਹਾਂ ਅੱਗੇ ਵਧਾਂਗਾ, ਮੈਂ ਜੋ ਸਾਰਿਆਂ ਵਾਸਤੇ ਕੀਤਾ ਹੈ, ਸਾਰਿਆਂ ਦੀ ਹੈਲਪ ਕੀਤੀ ਹੈ, ਮੈਨੂੰ ਉਸ ਦਾ ਕੀ ਰਿਜ਼ਲਟ ਮਿਲਿਆ ਹੈ। ਨੰਬਰ ਦੋ ਆਪਸ਼ਨ ਵਾਲੇ, ਦੇਖੋ ਇੱਥੇ ਬਿਲਕੁਲ ਕਲੀਅਰ ਦਿਖਾਈ ਦੇ ਰਿਹਾ ਹੈ ਕਿ ਕੁਝ ਲੋਕਾਂ ਲੋਕ ਨਾ ਬਹੁਤ ਡੈਸਪਰੇਟ ਹੋ ਰਹੇ ਹਨ ਇਸ ਸਮੇਂ। ਮਤਲਬ ਉਹਨਾਂ ਦੇ ਉੱਤੇ ਨਾ ਇਹ ਚੀਜ਼ਾਂ ਹਾਵੀ ਹੋ ਰਹੀਆਂ ਹਨ ਕਿ ਮੈਂ ਮੈਡੀਟੇਸ਼ਨ ਵੀ ਕਰ ਰਿਹਾ ਵਾਂ, manifest ਵੀ ਕਰ ਰਿਹਾ ਹਾਂ ਚੀਜ਼ਾਂ, ਮੈਂ ਇਹ ਉਪਾਅ ਵੀ ਕਰ ਰਿਹਾ ਹਾਂ, ਮੈਂ ਮਿਹਨਤ ਵੀ ਕਰ ਰਿਹਾ ਹਾਂ ਜਾਂ ਕਰ ਰਹੀ ਹਾਂ, ਕਦੋਂ ਹੋਏਗਾ, ਕਦੋਂ ਹੋਏਗਾ, ਕਦੋਂ ਇਹ ਚੀਜ਼ਾਂ ਹੋਣਗੀਆਂ, ਕਦੋਂ ਮੇਰਾ ਅੱਛਾ ਸਮਾਂ ਆਏਗਾ। ਪਹਿਲਾਂ ਇਸ ਤਰ੍ਹਾਂ ਨਹੀਂ ਸੀ, ਬਹੁਤ ਖੁਸ਼ੀ-ਖੁਸ਼ੀ ਤੁਸੀਂ ਹਰ ਕੰਮ ਕਰ ਰਹੇ ਸੀ, ਇੰਜੋਏ ਕਰ ਰਹੇ ਸੀ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਟੇਬਿਲਿਟੀ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ, ਸਟੇਬਿਲਿਟੀ ਦੀ ਜ਼ਰੂਰਤ ਹੈ ਤੁਹਾਡੇ ਅੰਦਰ। ਜਿਸ ਤਰ੍ਹਾਂ ਕਿ ਮੈਂ ਸਭ ਤੋਂ ਪਹਿਲੇ ਹੀ ਸਟਾਰਟਿੰਗ ਵਿੱਚ ਦੱਸਿਆ ਸੀ ਕਿ ਤੁਸੀਂ ਟਾਈਮ ਦਿੱਤਾ ਹੈ, ਆਪਣੇ ਰਿਸ਼ਤੇ ਨੂੰ ਵੀ ਟਾਈਮ ਦਿੱਤਾ ਹੈ, ਆਪਣੀ ਫੈਮਿਲੀ ਵਾਸਤੇ ਵੀ ਤੁਸੀਂ ਬਹੁਤ ਕੁਝ ਕੀਤਾ ਹੈ, ਕਰੀਅਰ ਵਾਸਤੇ ਵੀ ਤੁਸੀਂ ਬਹੁਤ ਮਿਹਨਤ ਕੀਤੀ ਹੈ, ਪਰ ਜੋ ਵੀ ਤੁਸੀਂ ਕਰ ਰਹੇ ਸੀ ਬਹੁਤ ਇੰਜੋਏ ਨਾਲ ਕਰ ਰਹੇ ਸੀ, ਖੁਸ਼ੀ ਨਾਲ ਕਰ ਰਹੇ ਸੀ, ਪਰ ਹੁਣ ਤੁਹਾਨੂੰ ਉਸ ਦਾ ਰਿਜ਼ਲਟ ਤੁਸੀਂ ਮੰਗ ਰਹੇ ਹੋ, ਜੋ ਕਿ ਤੁਹਾਨੂੰ ਹੋ ਸਕਦਾ ਹੈ ਇਸ ਦੇ ਮਾਮਲੇ ਵਿੱਚ ਤੁਹਾਡੇ ਨਾਲ ਮੈਂ ਕੁਝ ਇਸ ਐਵੇਂ ਕਹਿਣਾ ਚਾਹਾਂਗੀ ਕਿ ਤੁਹਾਨੂੰ ਇਸ ਚੀਜ਼ ਦੇ ਵਿੱਚ ਥੋੜਾ ਜਿਹਾ ਆਪਣੇ ਅੰਦਰ ਸੁਧਾਰ ਲਿਆਉਣਾ ਪਏਗਾ। ਜਿਸ ਤਰ੍ਹਾਂ ਪਹਿਲੇ ਇੰਜੋਏ ਕਰਕੇ ਕਰ ਰਹੇ ਸੀ, ਹੁਣ ਵੀ ਆਪਣੇ ਉੱਤੇ ਇਹ ਚੀਜ਼ਾਂ ਨੂੰ ਤੁਸੀਂ ਹਾਵੀ ਨਹੀਂ ਹੋਣ ਦੇਣਾ ਹੈ ਕਿ ਕਦੋਂ ਕਦੋਂ ਕਦੋਂ।
ਕਿਉਂਕਿ ਇਸ ਤਰ੍ਹਾਂ ਦਾ ਮੈਸੇਜ ਵੀ ਆ ਰਿਹਾ ਹੈ ਕਿ ਐਵੇਂ ਨਹੀਂ ਤੁਸੀਂ ਇੰਨੇ ਹਾਵੀ ਹੋ ਗਏ ਹੋ ਕਿ ਮੈਨੂੰ ਮਿਹਨਤ ਕਰਨੀ ਹੈ, ਮੈਨੂੰ ਪੈਸਾ ਕਮਾਉਣਾ ਹੈ, ਕਿਉਂਕਿ ਕੁਝ ਨਾ ਕੁਝ ਤੁਹਾਡੇ ਨਾਲ ਇਸ ਤਰ੍ਹਾਂ ਦਾ ਹੋਇਆ ਹੈ ਕਿ ਜਿਸ ਤਰ੍ਹਾਂ ਕਿ ਸਮਝ ਲਓ ਤੁਸੀਂ ਰਿਸ਼ਤੇ ਨੂੰ ਇੱਕ ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ, ਆਪਣੀ ਪੂਰੀ ਐਨਰਜੀ ਉਸ ਦੇ ਵਿੱਚ ਦਿੱਤੀ ਹੈ, ਪਰ ਅੱਗੋਂ ਦੀ ਤੁਹਾਨੂੰ ਉਹ ਪੂਰਾ ਰਿਸਪੌਂਸ ਨਹੀਂ ਮਿਲਿਆ ਹੈ, ਜਿਸ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਡਿਸਅਪੁਆਇੰਟ ਹੋ ਗਏ ਹੋ। ਇਸ ਕਰਕੇ ਤੁਸੀਂ ਬੋਲ ਰਹੇ ਹੋ ਕਿ ਨਹੀਂ, ਹੁਣ ਮਤਲਬ ਮੈਂ ਵੀ ਪੈਸਾ ਕਮਾਉਣਾ ਹੈ, ਮੈਂ ਪ੍ਰੂਵ ਕਰਕੇ ਦਿਖਾਣਾ ਹੈ ਸਾਹਮਣੇ ਵਾਲੇ ਨੂੰ। ਇਸ ਤਰ੍ਹਾਂ ਦਾ ਤੁਹਾਡੇ ਅੰਦਰ ਹੁਣ ਚੱਲ ਰਿਹਾ ਹੈ। ਦੇਖੋ, ਜਿਸ ਤਰ੍ਹਾਂ ਕਿ ਮੈਂ ਕਹਿੰਨੀ ਕਹਿ ਹੀ ਰਹੀ ਹਾਂ ਤੁਹਾਨੂੰ ਕਿ ਫੁੱਲ ਮੂਨ ਜੋ ਜਦੋਂ ਆਉਂਦਾ ਨਾ ਪੂਰਨਮਾਸ਼ੀ ਦਾ, ਉਸ ਵੇਲੇ ਅਸੀਂ ਆਪਣੀ ਨੈਗੇਟਿਵਿਟੀ ਨੂੰ ਬਾਹਰ ਕੱਢਣਾ ਹੁੰਦਾ, ਰਿਮੂਵ ਕਰਨਾ ਹੁੰਦਾ ਕਾਫੀ ਸਾਰੀ ਚੀਜ਼ਾਂ ਨੂੰ। ਤਾਂ ਤੁਸੀਂ ਵੀ ਕੀ ਕਰੋ, ਜੋ ਤੁਹਾਡੇ ਅੰਦਰ ਨਾ ਹੁਣ ਭਰ ਗਿਆ ਹੈ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਜਿਸ ਦੇਖੋ ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਕਿਸੇ ਨੂੰ ਪ੍ਰੂਵ ਕਰਨ ਦੇ ਲਈ ਤੁਸੀਂ ਆਪਣੇ ਆਪ ਨੂੰ ਪ੍ਰੂਵ ਕਰੋਗੇ, ਮਿਹਨਤ ਕਰਾਂਗਾ, ਪੈਸਾ ਕਮਾ ਕੇ ਕਿਸੇ ਨੂੰ ਪ੍ਰੂਵ ਕਰਾਂਗਾ, ਤਾਂ ਇਹ ਚੀਜ਼ ਗਲਤ ਹੈ। ਤੁਸੀਂ ਕਿਉਂਕਿ ਐਸੀਆਂ ਗੱਲਾਂ ਤੁਹਾਡੇ ਨਾਲ ਕਈ ਫੇਲੀਅਰ ਤੁਹਾਡੇ ਨਾਲ ਹੋ ਗਏ ਹਨ, ਕੰਮ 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 ਦੇ ਮਾਮਲੇ ਵਿੱਚ ਵੀ ਕਹਿ ਸਕਦੇ ਹਾਂ, ਰਿਸ਼ਤੇ ਦੇ ਮਾਮਲੇ ਵਿੱਚ ਵੀ ਕਾਫੀ ਜੇ ਬ੍ਰੇਕਅਪ ਹੋ ਗਏ ਹਨ, ਤਾਂ ਤੁਹਾਡੇ ਅੰਦਰ ਵੀ ਹੁਣ ਐਸਾ ਭਰ ਗਿਆ ਕਿ ਤੁਸੀਂ ਵੀ ਹੁਣ ਇਹਨਾਂ ਚੀਜ਼ਾਂ ਨੂੰ ਫੇਸ ਨਹੀਂ ਕਰ ਸਕਦੇ ਕਿ ਬਸ ਬਹੁਤ ਹੋ ਗਿਆ ਹੁਣ, ਠੀਕ ਹੈ। ਤੁਸੀਂ ਇਹ ਚੀਜ਼ ਤੁਹਾਡੀ ਅੱਛੀ ਹੈ ਕਿ ਬਸ ਬਹੁਤ ਹੋ ਗਿਆ, ਪਰ ਕਿਸੇ ਨੂੰ ਦਿਖਾਉਣ ਵਾਸਤੇ ਨਾ ਕਰੋ। ਹੁਣ ਤੁਸੀਂ ਵੀ ਫੁੱਲ ਮੂਨ ਤੋਂ ਤੁਹਾਡੇ ਵਾਸਤੇ ਪਰਮਾਤਮਾ ਦਾ ਮੈਸੇਜ ਹੈ ਕਿ ਉਹ ਚੀਜ਼ਾਂ ਨੂੰ ਲੈਟ ਗੋ ਕਰ ਦਿਓ, ਠੀਕ ਹੈ, ਉਹਨਾਂ ਚੀਜ਼ਾਂ ਨੂੰ ਨਿਕਾਲ ਦਿਓ। ਕਿਸੇ ਨੂੰ ਪ੍ਰੂਵ ਕਰਨ ਵਾਸਤੇ ਆਪਣੇ ਆਪ ਨੂੰ ਪ੍ਰੂਵ ਕਰਨਾ, ਠੀਕ ਹੈ, ਕਿ ਮੇਰੇ ਅੰਦਰ ਇਹ ਸਭ ਹੈ, ਤਾਂ ਉਹ ਗਲਤ ਹੁੰਦਾ ਹੈ, ਕਿਉਂਕਿ ਜ਼ਿੰਦਗੀ ਹੈ, ਇਹ ਸਭ ਹੁੰਦਾ ਰਹਿੰਦਾ ਹੈ ਤੇ ਸਾਨੂੰ ਇਹ ਐਕਸੈਪਟ ਕਰਨਾ ਹੈ ਕਿ ਜ਼ਰੂਰੀ ਨਹੀਂ ਹੈ ਕਿ ਜੋ ਅਸੀਂ ਚਾਹੁੰਦੇ ਹਾਂ ਹਮੇਸ਼ਾ ਸਾਨੂੰ ਮਿਲ ਹੀ ਜਾਵੇ। ਕਿਉਂਕਿ ਇਹ ਸਭ ਗੱਲਾਂ ਦੇ ਕਾਰਨ ਨਾ ਤੁਹਾਡੇ ਅੰਦਰ ਇੱਕ ਬਹੁਤ ਜ਼ਿਆਦਾ ਗੁੱਸਾ ਭਰ ਗਿਆ ਹੈ, ਐਂਗਰ ਭਰ ਗਿਆ ਹੈ ਕਿ ਮਤਲਬ ਇਸ ਤਰ੍ਹਾਂ ਦਾ ਰਿਵੈਂਜ, ਡਾਇਰੈਕਟਲੀ ਰਿਵੈਂਜ ਤਾਂ ਨਹੀਂ ਮੈਂ ਕਵਾਂਗੀ ਕਿ ਇਸ ਤਰ੍ਹਾਂ ਦਾ ਰਿਵੈਂਜ ਕਿ ਹਾਂ ਕਿ ਮੈਂ ਹੁਣ ਕੁਝ ਕਰਕੇ ਦਿਖਾਵਾਂਗਾ ਤਾਂ ਹੀ ਉਸ ਨੂੰ ਪਤਾ ਚੱਲੇਗਾ, ਕੁਝ ਇਸ ਟਾਈਪ ਦਾ, ਠੀਕ ਹੈ। ਪਰ ਕੀ ਹੋ ਰਿਹਾ ਨਾ, ਇਸ ਜਦ ਤੱਕ ਤੁਸੀਂ ਆਪਣੇ ਅੰਦਰ ਦੀ ਨੈਗੇਟਿਵਿਟੀ ਨੂੰ ਨਹੀਂ ਕੱਢੋਗੇ ਨਾ, ਨੈਗੇਟਿਵ ਚੀਜ਼ਾਂ ਨੂੰ ਰਿਮੂਵ ਨਹੀਂ ਕਰੋਗੇ, ਭਾਵੇਂ ਤੁਸੀਂ ਫਿਰ ਕਿੰਨਾ ਹੀ ਮੈਡੀਟੇਸ਼ਨ ਕਰ ਲਓ, ਹੈ ਨਾ, ਕਿਸੇ ਚੀਜ਼ ਨੂੰ manifest ਕਰ ਲਓ, ਤਾਂ ਉਹ ਹਾਈ ਲੈਵਲ ਦੀ ਐਨਰਜੀ ਆਏਗੀ ਹੀ ਨਹੀਂ, ਕਿਉਂਕਿ ਤੁਸੀਂ ਖੁਦ ਹੀ ਤਾਂ ਨੈਗੇਟਿਵ ਹੋਏ ਪਏ ਹੋ, ਹੈ ਨਾ। ਤਾਂ ਇਸ ਕਰਕੇ ਨੈਗੇਟਿਵ ਚੀਜ਼ਾਂ ਨੂੰ ਕੱਢ ਕੇ, ਜ਼ਿੰਦਗੀ ਹੈ ਹਮੇਸ਼ਾ ਤੁਹਾਡੇ ਮਨ ਦੀ ਨਹੀਂ ਹੋਏਗੀ ਜੋ ਅਸੀਂ ਚਾਹਾਂਗੇ, ਤਾਂ ਅੱਗੋਂ ਦੀ, ਕਿਉਂਕਿ ਐਸਾ ਮੈਸੇਜ ਆ ਰਿਹਾ ਹੈ ਪਰਮਾਤਮਾ ਦਾ ਕਿ ਹੁਣ ਜੋ ਨਵੀਂ ਬਿਗਨਿੰਗ ਕਰੋਗੇ, ਅੱਗੋਂ ਦੀ ਜੋ ਲਾਈਫ ਹੈ ਸਟੇਬਿਲਿਟੀ ਆਏਗੀ, ਤੁਹਾਡੇ ਅੰਦਰ ਸਭ ਅੱਛਾ ਹੋਣ ਵਾਲਾ ਹੈ ਅੱਗੇ ਦਾ ਜੋ ਟਾਈਮ ਹੈ। ਇਸ ਕਰਕੇ ਆਪਣਾ ਅੱਗੇ ਦਾ ਸੋਚੋ, ਪਿਛਲਾ ਹੁਣ ਤੁਸੀਂ ਭੁੱਲ ਜਾਓ। ਹੁਣ ਇੱਥੇ ਮੈਨੂੰ ਇਹ ਵੀ ਪਤਾ ਹੈ ਕਿ ਕਾਫੀ ਲੋਕ ਕਹਿਣਗੇ ਕਿ ਬਸ ਤੁਸੀਂ ਤਾਂ ਬੋਲ ਦਿੱਤਾ ਕਿ ਹਾਂ ਅੱਗੇ ਵਧੋ, ਪਾਸਟ ਦਾ ਭੁੱਲ ਜਾਓ। ਕਹਿਣਾ ਬਹੁਤ ਆਸਾਨ ਹੁੰਦਾ ਹੈ, ਪਰ ਜਿਸ ਦੇ ਨਾਲ ਬੀਤਿਆ ਹੁੰਦਾ ਹੈ ਉਸ ਨੂੰ ਪਤਾ ਹੁੰਦਾ ਉਹਨੇ ਕੀ ਪੇਨ ਆਪਣੇ ਅੰਦਰ ਲਿੱਤੀ ਹੈ, ਹੈ ਨਾ, ਫੀਲ ਕੀਤਾ ਹੈ। ਤਾਂ ਦੇਖੋ, ਮੈਂ I agree, ਮੈਂ ਮੰਨਦੀ ਹਾਂ ਇਸ ਗੱਲ ਨੂੰ, ਪਰ ਮੈਂ ਰੀਡਿੰਗ ਦੇ ਨਾਲ ਤੁਹਾਨੂੰ ਇੱਕ ਗਾਈਡੈਂਸ ਹੀ ਦੇ ਸਕਦੀ ਹਾਂ, ਠੀਕ ਹੈ। ਇਹ ਗਾਈਡੈਂਸ ਮੈਸੇਜ ਹੁੰਦਾ ਹੈ, ਈਸ਼ਵਰ ਦਾ ਮੈਸੇਜ ਹੁੰਦਾ ਹੈ, ਐਂਜਲ ਦਾ ਮੈਸੇਜ ਹੁੰਦਾ ਹੈ ਕਿ ਅੱਗੇ ਦੀ ਜੋ ਤੁਹਾਡੀ ਬਿਗਨਿੰਗ ਹੈ ਉਹ ਬਹੁਤ ਜ਼ਿਆਦਾ ਅੱਛੀ ਹੈ ਔਰ ਮੈਂ ਤੁਹਾਨੂੰ ਗਾਈਡੈਂਸ ਕਰ ਰਹੀ ਹਾਂ। ਫਿਰ ਹੁਣ ਉਸ ਨੂੰ ਮੰਨਣਾ ਜਾਂ ਨਾ ਮੰਨਣਾ, it is up to you, totally ਤੁਹਾਡੇ ਉੱਤੇ ਹੈ। ਬਾਕੀ ਮੇਰੀ ਜੋ ਗਾਈਡੈਂਸ ਹੁੰਦੀ ਹੈ tarot ਕਾਰਡ ਦੀ, ਉਹ ਮੈਂ ਤੁਹਾਨੂੰ ਦੇ ਰਹੀ ਹਾਂ, ਕਿਉਂਕਿ ਨਾ ਇੱਥੇ ਮੈਨੂੰ ਦਿਖਾਈ ਦੇ ਰਿਹਾ ਹੈ ਕਿ ਕੁਝ ਲੋਕ ਬਹੁਤ ਜ਼ਿਆਦਾ ਅਗਰੈਸਿਵ ਹੋ ਰਹੇ ਹਨ ਆਪਣੀ ਲਾਈਫ ਵਿੱਚ ਇਹ ਸਭ ਹਰਡਲਸ ਦੇ ਕਾਰਨ, ਠੀਕ ਹੈ। ਤਾਂ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਜੋ ਅੱਗੇ ਦੀ ਜੋ ਤੁਹਾਡੀ ਬਿਗਨਿੰਗ ਹੈ ਨਾ, ਉਹਦੇ ਵਿੱਚ ਐਬੰਡੈਂਸ ਦਿਖਾਈ ਦੇ ਰਹੀ ਹੈ, ਠੀਕ ਹੈ। ਤੁਹਾਡੇ ਕੋਲ ਪੈਸਾ ਆਉਣ ਵਾਲਾ ਹੈ ਔਰ ਤੁਸੀਂ ਬਹੁਤ ਹੀ ਖੁਸ਼ੀ ਨਾਲ, ਇੰਜੋਏ ਨਾਲ ਕੰਮ ਕਰ ਰਹੇ ਹੋ, ਜਿਸ ਤਰ੍ਹਾਂ ਦੇ ਤੁਸੀਂ ਪਹਿਲੇ ਸੀ, ਇੱਕਦਮ ਅੱਛੇ ਮੂਡ ਨਾਲ ਕਿਸੇ ਦੀ ਹੈਲਪ ਕਰਨਾ, ਖੁਸ਼ੀ ਨਾਲ ਸਾਰੇ ਕੰਮ ਕਰਨਾ, ਇੰਜੋਏ ਕਰਨਾ, ਉਸ ਤਰ੍ਹਾਂ ਦੀ ਤੁਹਾਡੀ ਬਿਗਨਿੰਗ ਹੋਣ ਵਾਲੀ ਹੈ, ਸਭ ਕੁਝ ਆਉਣ ਵਾਲਾ ਹੈ। ਇਸ ਕਰਕੇ ਨੈਗੇਟਿਵ ਚੀਜ਼ਾਂ ਨੂੰ ਰਿਮੂਵ ਕਰ ਦਿਓ। ਇੱਥੇ ਇਹ ਵੀ ਦਿਖਾਈ ਦੇ ਰਿਹਾ ਹੈ ਕਿ ਤੁਹਾਡੀਆਂ ਇੱਛਾਵਾਂ ਜ਼ਰੂਰ ਪੂਰੀਆਂ ਹੋਣਗੀਆਂ। ਜੋ ਵੀ ਤੁਸੀਂ ਚਾਹ ਰਹੇ ਹੋ ਨਾ, ਜੋ ਵੀ ਕਿ ਮੈਂ ਇਹ ਕਰਾਂਗਾ ਜਾਂ ਕਰਾਂਗੀ, ਉਹ ਸਭ ਪੂਰਾ ਹੋਣ ਵਾਲਾ ਹੈ। ਪਰ ਤੁਸੀਂ ਆਪਣੇ ਅੰਦਰੋਂ ਜੋ ਗਰਜਿਸ ਹਨ ਕਿਸੇ ਦੇ ਪ੍ਰਤੀ, ਹੈ ਨਾ, ਉਹ ਕੋਈ ਭਾਵਨਾ ਜਿਹੜੀ ਆ ਜਾਂਦੀ ਹੈ ਨਾ ਗੁੱਸੇ ਵਾਲੀ, ਉਹ ਤੁਸੀਂ ਕੱਢਣੀ ਪਏਗੀ, ਤੁਹਾਨੂੰ ਕੱਢਣੀ ਪਏਗੀ। ਤੁਸੀਂ ਕਿਸੇ ਨੂੰ ਤੁਹਾਨੂੰ ਕਿਸੇ ਨੂੰ ਮਾਫ ਕਰਨਾ ਪਏਗਾ, ਫੋਰਗਿਵ ਕਰਨਾ ਪਏਗਾ ਇਸ ਜੇਕਰ ਕਿਸੇ ਨੇ ਤੁਹਾਡੇ ਨਾਲ ਕੁਝ ਬੁਰਾ ਕੀਤਾ ਹੈ ਤਾਂ। ਇਸ ਦੇ ਨਾਲ ਨਾਲ ਜੇਕਰ ਤੁਸੀਂ ਵੀ ਕਿਸੇ ਦੇ ਨਾਲ ਬੁਰਾ ਕੀਤਾ ਹੈ ਤਾਂ ਤੁਹਾਨੂੰ ਵੀ ਆਪਣੇ ਆਪ ਨੂੰ ਮਾਫ ਕਰਨਾ ਪਏਗਾ ਤੇ ਆਪਣੀ ਲਾਈਫ ਨੂੰ ਅੱਗੇ ਕਰਨਾ ਪਏਗਾ। ਹੋ ਸਕਦਾ ਹੈ ਤੁਹਾਨੂੰ ਲਾਈਫ ਵਿੱਚ ਕਿਸੇ ਨੇ ਚੀਟ ਕੀਤਾ ਹੋਏ, ਪਰ ਇਹਨਾਂ ਗੱਲਾਂ ਨੂੰ ਛੱਡ ਕੇ ਤੁਸੀਂ ਅੱਗੇ ਵਧਣਾ ਹੈ, ਕਿਉਂਕਿ ਅੱਗੇ ਦਾ ਸਮਾਂ ਤੁਹਾਡੇ ਵਾਸਤੇ ਬਹੁਤ ਅੱਛਾ ਹੈ, ਕਿਉਂਕਿ ਅੱਗੇ ਫਿਰ ਤੁਸੀਂ ਜੋ ਸੋਚਿਆ ਹੈ ਉਹ ਹੋਣ ਵਾਲਾ ਹੈ। ਸੱਚ ਦੇ ਪਿੱਛੇ ਭੱਜਣਾ ਹੈ, ਸੱਚ ਨੂੰ ਲੱਭੋ। ਇਹ ਦੇਖੋ ਕਿ ਮੈਂ ਜੋ ਕਰਨਾ ਹੈ ਉਹ ਮੈਂ ਕਿਸ ਦੇ ਲਈ ਕਰਨਾ ਹੈ, ਜੇ ਮੈਂ ਇੰਨੀ ਮਿਹਨਤ ਕਰਨੀ ਹੈ ਉਹ ਮੈਂ ਕਿਸ ਦੇ ਲਈ ਕਰਨੀ ਹੈ। ਫੋਰ ਐਗਜ਼ਾਮਪਲ ਕਿ ਮੈਨੂੰ ਫੋਨ ਚਾਹੀਦਾ, ਮੈਨੂੰ ਫੋਨ ਚਾਹੀਦਾ, ਉਹ ਫੋਨ ਕਿਸ ਵਾਸਤੇ ਚਾਹੀਦਾ, ਉਸ ਦਾ ਕੀ ਪਰਪਸ ਹੈ, ਜਾਂ ਫਿਰ ਫੋਨ ਮਿਲ ਗਿਆ ਤਾਂ ਚਲੋ ਠੀਕ ਹੈ, ਇਸ ਤਰ੍ਹਾਂ ਨਹੀਂ। ਦੇਖੋ, ਆਪਸ਼ਨ ਟੂ ਵਾਲੇ ਹਨ ਨਾ ਜੋ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਬਹੁਤ ਅੱਛੇ ਹੋ, ਠੀਕ ਹੈ, ਫੁੱਲ ਮੂਨ ਇਨ ਵਰਕ ਹੋ, ਆਪਣੇ ਆਪ ਵਿੱਚ, ਆਪਣੇ ਅੰਦਾਜ਼ ਵਿੱਚ ਤੁਸੀਂ ਬਹੁਤ ਅੱਛੇ ਹੋ, ਠੀਕ ਹੈ। ਤੁਸੀਂ ਆਪਣੇ ਆਪ ਨੂੰ ਕਿਸੇ ਨਾਲ ਕੰਪੇਅਰ ਨਹੀਂ ਕਰਨਾ ਹੈ। ਜੇਕਰ ਤੁਹਾਨੂੰ ਕਿਸੇ ਨੇ ਕਹਿ ਦਿੱਤਾ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਹੋ ਜਾਂ ਤੁਸੀਂ ਇਸ ਤਰ੍ਹਾਂ ਦੇ ਹੋ, ਤਾਂ ਇਸ ਗੱਲ ਨੂੰ ਨਾ ਤੁਸੀਂ ਆਪਣੇ ਮਨ ਤੇ ਨਹੀਂ ਲੈਣਾ ਹੈ, ਕਿਉਂਕਿ ਤੁਸੀਂ ਉਹ ਇਨਸਾਨ ਹੋ ਜੋ ਕਿ ਤੁਸੀਂ ਆਪਣੇ ਬਾਰੇ ਸੋਚਦੇ ਹੋ, ਆਪਣੇ ਆਪ ਦੇ ਤੁਸੀਂ ਐਸੀ ਅੱਛੀ ਪਰਸਨੈਲਿਟੀ ਹੋ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਦੂਸਰਿਆਂ ਦੀ ਗੱਲਾਂ ਦੀ ਤੁਸੀਂ ਬਿਲਕੁਲ ਵੀ ਪਰਵਾਹ ਨਹੀਂ ਕਰਨੀ ਹੈ। ਦੇਖੋ, ਇਹ ਜੋ ਕਾਰਡ ਆਇਆ ਹੈ ਨਾ, ਉਹ ਦੱਸ ਰਿਹਾ ਹੈ ਕਿ ਤੁਸੀਂ ਆਪਣੇ ਡ੍ਰੀਮਸ, ਆਪਣੇ ਸੁਪਨਿਆਂ ਦੇ ਬਹੁਤ ਜ਼ਿਆਦਾ ਨੇੜੇ ਹੋ, ਠੀਕ ਹੈ? ਆਪਣੇ ਡ੍ਰੀਮਸ ਦੇ ਬਿਲਕੁਲ ਇੱਕਦਮ ਕਲੋਜ਼ ਹੋ ਤੇ ਤੁਸੀਂ ਬਸ ਜੋ ਦੇਰੀ ਹੋ ਰਹੀ ਹੈ ਨਾ, ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈ। ਬਾਰ-ਬਾਰ ਮੈਂ ਤੁਹਾਨੂੰ ਨਹੀਂ ਸਮਝਾਉਣਾ ਚਾਹਾਂਗੀ। ਜੋ ਸਮਝ ਜਾਣਗੇ ਮੇਰੀ ਇਹ ਵੀਡੀਓ ਦੇਖ ਕੇ, ਉਹ ਜ਼ਰੂਰ ਵਾਪਿਸ ਆਣਗੇ ਕਿ ਅਸੀਂ ਇਹ ਨੈਗੇਟਿਵ ਚੀਜ਼ਾਂ ਰਿਮੂਵ ਕਰ ਦਿੱਤੀਆਂ ਹਨ। ਕਮੈਂਟ ਕਰਨ ਆਣਗੇ ਕਿ ਅਸੀਂ ਇਹ ਸਭ ਹੁਣ ਸਾਡੀ ਲਾਈਫ ਵਿੱਚ ਵਧੀਆ ਹੋ ਗਿਆ ਹੈ। ਇਹ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਇਹ ਤੁਸੀਂ ਇਹ ਸਭ ਚੀਜ਼ਾਂ ਰਿਮੂਵ ਕਰ ਦੇਣੀਆਂ ਹੈ ਔਰ ਨਵੀਂ ਚੀਜ਼ ਦੀ ਬਿਗਨਿੰਗ ਕਰਨੀ ਹੈ। ਦੇਖੋ, ਤੁਸੀਂ ਨਾ ਬਹੁਤ ਕੁਝ ਡਿਜ਼ਰਵ ਕਰਦੇ ਹੋ, ਤੁਹਾਨੂੰ ਇਹ ਚੀਜ਼ਾਂ ਮਿਲਣੀਆਂ ਹੀ ਮਿਲਣੀਆਂ ਚਾਹੀਦੀਆਂ। ਪਤਾ ਕੀ, ਸਭ ਤੋਂ ਪਹਿਲੇ ਤੁਸੀਂ ਇਹ ਸਮਝ ਲਓ, ਖੁਸ਼ੀ ਤੁਸੀਂ ਡਿਜ਼ਰਵ ਕਰਦੇ ਹੋ, ਪਿਆਰ ਤੁਸੀਂ ਡਿਜ਼ਰਵ ਕਰਦੇ ਹੋ, ਸਕਸੈਸ ਤੁਸੀਂ ਡਿਜ਼ਰਵ ਕਰਦੇ ਹੋ, ਹੈਪੀ ਲਾਈਫ ਤੁਸੀਂ ਡਿਜ਼ਰਵ ਕਰਦੇ ਹੋ, ਅੱਗੋਂ ਦੀ ਲੋਕ ਆ ਕੇ ਤੁਹਾਡੇ ਨਾਲ ਅੱਛੀਆਂ ਗੱਲਾਂ ਕਰਨ, ਇਹ ਤੁਸੀਂ ਡਿਜ਼ਰਵ ਕਰਦੇ ਹੋ, ਨੇਮ ਫੇਮ ਤੁਹਾਨੂੰ ਮਿਲੇ, ਇਹ ਤੁਸੀਂ ਡਿਜ਼ਰਵ ਕਰਦੇ ਹੋ, ਤੁਸੀਂ ਮਿਹਨਤ ਕਰਦੇ ਹੋ, ਉਹਦਾ ਰਿਜ਼ਲਟ ਤੁਸੀਂ ਡਿਜ਼ਰਵ ਕਰਦੇ ਹੋ। ਇਹ ਸਭ ਚੀਜ਼ਾਂ ਤੁਸੀਂ ਡਿਜ਼ਰਵ ਕਰਦੇ ਹੋ, ਤੁਹਾਨੂੰ ਮਿਲਣੀਆਂ ਹੀ ਚਾਹੀਦੀਆਂ ਹਨ। ਪਰ ਇਹ ਤੁਹਾਨੂੰ ਖੁਦ ਬੋਲਣਾ ਪਏਗਾ, ਕਿਉਂਕਿ ਕਿਧਰੇ ਨਾ ਕਿਧਰੇ ਤੁਸੀਂ ਹੀ ਆਪਣੇ ਆਪ ਦੇ ਕੁਝ ਨੈਗੇਟਿਵ ਜੋ ਤੁਹਾਡੇ ਥਾਟਸ ਹੈ ਨਾ, ਤੁਸੀਂ ਆਪਣੇ ਆਪ ਨੂੰ ਨੈਗੇਟਿਵ ਕਰਦੇ ਰਹਿੰਦੇ ਹੋ ਕਿ ਕਿ ਕਿਧਰੇ ਨਾ ਕਿਧਰੇ ਨਾ ਤੁਸੀਂ ਆਪਣੇ ਆਪ ਨੂੰ ਉਸਦੇ ਲਾਇਕ ਨਹੀਂ ਸਮਝਦੇ। ਤੁਹਾਡੇ ਅੰਦਰ ਹੀ ਆਪਣੇ ਆਪ ਦੇ ਉੱਤੇ ਨੈਗੇਟਿਵ ਬਲੀਵਸ ਹੈ ਕਿ ਮੈਂ ਸ਼ਾਇਦ ਇਸ ਤਰ੍ਹਾਂ ਨਹੀਂ ਡਿਜ਼ਰਵ ਕਰਦਾ ਜਾਂ ਕਰਦੀ। ਅੰਦਰ ਹੀ ਅੰਦਰ ਤੁਹਾਡੇ ਅੰਦਰ ਕੋਈ ਇਨਸਿਕਿਉਰਿਟੀ ਹੈ ਕਿ ਨਹੀਂ, ਮੈਂ ਇਹਨਾਂ ਚੀਜ਼ਾਂ ਤੇ ਮੈਂ ਨਹੀਂ ਕਰਦਾ, ਤਾਂ ਹੀ ਸ਼ਾਇਦ ਇਹ ਲੋਕੀ ਮੇਰੇ ਨਾਲ ਇਸ ਤਰ੍ਹਾਂ ਕਰਦੇ ਹਨ। ਇਹਨਾਂ ਚੀਜ਼ਾਂ ਤੋਂ ਤੁਹਾਨੂੰ ਬਾਹਰ ਨਿਕਲਣਾ ਪਏਗਾ, ਆਪਣੇ ਨੈਗੇਟਿਵ ਬਲੀਵਸ ਤੋਂ ਤੁਹਾਨੂੰ ਬਾਹਰ ਨਿਕਲਣਾ ਪਏਗਾ। ਤਾਂ ਤੁਸੀਂ ਇਹ ਸਭ ਚੀਜ਼ਾਂ ਡਿਜ਼ਰਵ ਕਰਦੇ ਹੀ ਕਰਦੇ ਹੋ, ਤੁਹਾਨੂੰ ਮਿਲਣਗੀਆਂ ਹੀ ਮਿਲਣਗੀਆਂ। ਤੇ ਇੱਥੇ ਇੱਕ ਕਾਰਡ ਆਇਆ ਹੈ ਐਬੰਡੈਂਸ ਦਾ, ਤੇ ਦੇਖੋ, ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਐਬੰਡੈਂਸ ਵੀ ਮਿਲਣ ਵਾਲੀ ਹੈ। ਦੇਖੋ, ਐਬੰਡੈਂਸ ਦਾ ਮਤਲਬ ਇੱਥੇ ਇਹ ਹੁੰਦਾ ਹੈ ਕਿ ਪੈਸਾ ਆਨ ਆਏਗਾ, ਪਰ ਜੋ ਤੁਹਾਡੀ ਇਸ ਵੇਲੇ ਜੋ ਮੇਰੀ ਵੀਡੀਓ ਦੇਖ ਰਹੇ ਹਨ, ਇਹ ਕਾਰਡਸ ਦੱਸ ਰਹੇ ਹਨ ਕਿ ਉਹਨਾਂ ਦੇ ਵਿੱਚ ਐਬੰਡੈਂਸ ਉਹਨਾਂ ਦੇ ਲਈ ਕੀ ਮਾਇਨੇ ਰੱਖਦੀ ਹੈ, ਕਿ ਉਹਨਾਂ ਨੂੰ ਸੱਚਾ ਪਿਆਰ ਮਿਲੇ, ਠੀਕ ਹੈ? ਉਹ ਇਸ ਮਾਮਲੇ ਦੇ ਵਿੱਚ, ਇਸ ਸਿਚੁਏਸ਼ਨ ਦੇ ਵਿੱਚ ਚੱਲ ਰਹੇ ਹਨ ਤੇ ਤੁਹਾਨੂੰ ਤੁਹਾਡੀ ਡਿਜ਼ਰਵ ਕਰਦੇ ਹੋ ਤੁਸੀਂ ਸੱਚਾ ਪਿਆਰ, ਲਵ, ਰਿਲੇਸ਼ਨਸ਼ਿਪ ਤੇ ਐਬੰਡੈਂਸ ਵੀ ਤੁਹਾਡੀ ਲਾਈਫ 'ਚ ਇੱਕ ਮਹੀਨੇ ਦੇ ਦੌਰਾਨ ਆਉਣ ਵਾਲੀ ਹੈ। ਜਿਵੇਂ ਕਿ ਮੈਂ ਦੱਸਿਆ ਹੈ, ਇਹ ਇੱਕ ਮਹੀਨਾ ਪੂਰਨਮਾਸ਼ੀ ਦਾ, ਅਗਲੀ ਪੂਰਨਮਾਸ਼ੀ ਤੱਕ। ਹੁਣ ਇੱਥੇ ਗੈਟ ਮੋਰ ਇਨਫੋਰਮੇਸ਼ਨ ਦਾ ਵੀ ਕਾਰਡ ਨਿਕਲਿਆ ਹੈ। ਤਾਂ ਦੇਖੋ, ਤੁਸੀਂ ਜੋ ਵੀ ਫੈਸਲੇ ਲੈਣ ਜਾ ਰਹੇ ਹੋ ਤਾਂ ਉਹਦੇ ਵਿੱਚ ਜਲਦਬਾਜ਼ੀ ਨਹੀਂ ਕਰਨੀ। ਲਾਸਟ ਵਿੱਚ ਇਹ ਕਾਰਡ ਨਿਕਲ ਕੇ ਆ ਗਿਆ ਹੈ ਤਾਂ ਤੁਸੀਂ ਕੋਈ ਜਲਦਬਾਜ਼ੀ ਨਹੀਂ ਕਰਨੀ ਹੈ। ਗੈਟ ਮੋਰ ਇਨਫੋਰਮੇਸ਼ਨ, ਉਸ ਦੇ ਬਾਰੇ ਹੋਰ ਇਨਫੋਰਮੇਸ਼ਨ, ਭਾਵੇਂ ਕਰੀਅਰ ਹੋਵੇ, ਲਵ ਰਿਲੇਸ਼ਨਸ਼ਿਪ ਹੋਵੇ, ਕੋਈ ਵੀ ਚੀਜ਼ ਦਾ ਫੈਸਲਾ ਹੋਵੇ, ਤੁਸੀਂ ਜਲਦਬਾਜ਼ੀ ਵਿੱਚ ਨਹੀਂ ਕਰਨਾ ਹੈ। ਸੋ ਇਹ ਸੀ ਨੰਬਰ ਦੋ ਵਾਲਿਆਂ ਦੀ ਰੀਡਿੰਗ। ਤਾਂ ਤੁਹਾਨੂੰ ਮੇਰੀ ਰੀਡਿੰਗ ਕਿਸ ਤਰ੍ਹਾਂ ਦੀ ਲੱਗੀ ਹੈ, ਫੀਡਬੈਕ ਜ਼ਰੂਰ ਦੇਣਾ ਕਮੈਂਟ ਵਿੱਚ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।